ਪਿੱਪਲ ਨੂੰ ਕੀ ਹੋ ਜਾਊਗਾ? ਹੱਦ ਹੀ ਹੋਈ ਹੈ। ਬੰਦੇ ਦਾ ਰੋਲ ਪਿੱਪਲ ਕਿਵੇਂ ਅਦਾ ਕਰ ਲੂਗਾ? ਇਹ ਕੋਈ ਲੌਜਿਕ ਤੱਥ ਹੈਗਾ ਇਹਦੇ 'ਚ?
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਆ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਡੇ ਨਾਲ ਵਧੀਆ ਵਧੀਆ ਵਿਚਾਰਾਂ ਸਾਂਝੀਆਂ ਕਰਦੇ ਹਾਂ। ਅੱਜ ਗੱਲ ਕਰ ਰਹੇ ਹਾਂ ਜੱਸੀ ਮਾਨ ਜੀ ਨਾਲ। ਕੀ ਟੇਵਾ ਦੇਖ ਕੇ ਦੱਸਿਆ ਜਾ ਸਕਦਾ ਹੈ ਕਿ ਜੇ ਇਸ ਨਾਲ ਵਿਆਹ ਹੋ ਗਿਆ ਤਾਂ ਇਸ ਦੀ ਮੌਤ ਹੋ ਜਾਵੇਗੀ?
ਇਹ ਕਿਵੇਂ ਦੱਸ ਦੂ ਕੋਈ ਵੀ ਇਹਦੀ ਮੌਤ ਹੋ ਜਾਊ? ਇਹਦੇ ਮਤਲਬ ਕਿ ਉਹਦੀ ਜ਼ਿੰਦਗੀ ਦੇ ਵਿੱਚ ਉਹਨੇ ਜੇ ਕੁਦਰਤ ਨੇ ਇਦਾਂ ਲਿਖਿਆ ਹੀ ਆ, ਫਿਰ ਤਾਂ ਉਹਨੇ ਆਉਣਾ ਹੀ ਸੀ ਤੇ ਉਹ ਕਾਰਨ ਬਣਨਾ ਸੀ। ਇੱਕ ਕਾਰਨ ਹੀ ਬਣਦੀਆਂ ਚੀਜ਼ਾਂ। ਫਿਰ ਐ ਕਿਵੇਂ ਇਹਨੇ ਆ ਕੇ ਇੱਕ ਨੇ ਦੂਜੇ ਨੂੰ ਮਾਰਤਾ ਬਈ? ਨਹੀਂ, ਐ ਹੋ ਸਕਦਾ ਕਿ ਮੰਗਲ ਰਾਹੂ ਦਾ ਯੋਗ ਹੋਵੇ, ਮੰਗਲ ਰਾਹੂ ਦਾ ਯੋਗ ਹੋਵੇ। ਰਾਹੂ ਕੀ ਆ ਕਿ ਧੂੰਆਂ ਹੈ, ਮੰਗਲ ਕੀ ਆ? ਬਲੱਡ ਆ। ਤਾਂ ਕਈ ਵਾਰੀ ਐਕਸੀਡੈਂਟਲ ਹਾਦਸੇ ਹੁੰਦੇ ਰਹਿੰਦੇ ਆ।
ਦੀ ਪੋਸੀਬਿਲਿਟੀ ਹੋ ਸਕਦੀ ਹੈ।
ਪੋਸੀਬਿਲਿਟੀ ਬਣ ਜਾਂਦੀ ਹੈ, ਪਰ ਇਹ ਨਹੀਂ ਕਹਿ ਸਕਦੇ ਕਿ ਇਹ ਆਈ ਤਾਂ ਉਹਨੇ ਮਰ ਜਾਣਾ। ਇਹ ਨਹੀਂ ਕੋਈ ਕਹਿ ਸਕਦਾ ਵੀ ਇਹ।
ਕੀ ਉਹਦੇ ਲੱਖਾਂ ਦੇ ਉਪਾਅ ਹੁੰਦੇ ਹਨ?
ਰੱਬ ਦੇ ਏਜੰਟ ਨੇ ਜੀ, ਜਿਹੜਾ ਉਪਾਅ ਕਰ ਦੇਣਗੇ ਤੇ ਫਿਰ ਉਹ ਸ਼ਾਂਤ ਹੋ ਜਾਊਗਾ। ਸਹੀ ਹੈ, ਸਿੱਧੀ ਗੱਲ ਹੈ। ਕੋਈ ਏਜੰਟ ਹੈ ਕਿਸੇ ਦਾ, ਕੋਈ ਕਿਸੇ ਦੇ ਉਪਾਅ ਕਰ ਦੂਗਾ ਤੇ ਉਹ ਫਿਰ ਗ੍ਰਹਿ ਉੱਥੋਂ ਉੱਠ ਕੇ ਕਿਤੇ ਪਰੇ ਹੋ ਜਾਊਗਾ। ਕੀ ਗੱਲ
ਜੇ ਕੋਈ ਆਪ ਉਪਾਅ ਨਹੀਂ ਕਰ ਸਕਦਾ?
ਹੈ। ਕਈ ਵਾਰੀ ਕੋਈ ਕਹਿੰਦੇ ਆ, ਹਾਂ, ਕਈ ਵਾਰੀ ਹੁਣ ਜਦੋਂ ਬਾਹਰਲੇ ਲੋਕ ਆਪਣੇ ਉਪਾਅ ਨਹੀਂ ਕਰ ਸਕਦੇ ਤਾਂ ਉਹ ਦੂਜੇ ਤੋਂ ਕਰਵਾ ਸਕਦੇ ਆ। ਜਾਓ ਜੀ ਬਾਂਦਰਾਂ ਨੂੰ ਖਾਣਾ ਪਾਇਓ, ਦੋ ਚਾਰ ਜਗ੍ਹਾ ਜਿਵੇਂ ਅਨਾਥ ਆਸ਼ਰਮ ਜਾ ਕੇ ਫਲ ਵੰਡਿਆਓ, ਹਨਾ, ਇਹ ਉਪਾਅ ਹੋ ਗਏ। ਲੰਗਰ 'ਚ ਸਬਜ਼ੀਆਂ ਦੇ ਦਿਓ ਹਰੀਆਂ, ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਦੇ ਦਿਓ। ਆਹ ਸਿੰਪਲ ਸਿੰਪਲ ਉਪਾਅ ਨੇ। ਲੱਖਾਂ ਦੇ ਉਪਾਅ ਕਿਹੜੇ ਹੁੰਦੇ?
ਜੋਤਿਸ਼ ਦਾ ਮਤਲਬ ਕੀ ਹੈ?
ਜੋਤਿਸ਼ ਦਾ ਮਤਲਬ ਹੈ ਜੋ ਤਿਥੀਆਂ ਦਾ ਹਿਸਾਬ ਕਿਤਾਬ ਕਰਦਾ ਹੈ, ਤੁਹਾਨੂੰ ਦੱਸਦਾ ਹੈ ਕਿ ਇਹ ਤਿਥੀ ਆ, ਆ ਇਦਾਂ ਹੈ, ਆ ਇਦਾਂ ਹੈ, ਇਸ ਕਰਕੇ ਆ ਇਦਾਂ। ਜੋਤਿਸ਼ ਦਾ ਮਤਲਬ ਫਿਊਚਰ ਤੇ ਹੈ ਹੀ ਨਹੀਂ, ਭਵਿੱਖ ਤੇ ਹੈ ਹੀ ਨਹੀਂ। ਕਿੱਥੇ ਅਸੀਂ ਬਣੇ ਬੈਠੇ ਹਾਂ, ਕੀ ਸੋਚਦੇ ਹਾਂ?
ਜਦੋਂ ਕੁਦਰਤ ਨੇ ਹੀਲਾ ਵਸੀਲਾ ਬਣਾ ਦਿੱਤਾ।
ਤੇ ਹੀਲਾ ਵਸੀਲਾ ਬਣਾਤਾ, ਨੂੰ ਸ਼ਾਈਨ ਕਰਤਾ, ਫਿਰ ਤੁਹਾਡਾ ਵਿਰੋਧੀ ਕੀ ਕਰ ਪਾਉਣਗੇ ਜਦੋਂ ਗ੍ਰਹਿ ਤੁਹਾਡਾ ਸਾਥ ਦੇਣਗੇ।
ਇਸ ਤੋਂ ਅੱਗੇ ਅਗਲੀ ਵੀਡੀਓ ਵਿੱਚ ਜਾਣਾਂਗੇ ਕਿ ਜੋਤਿਸ਼ ਤੈਅ ਕਰ ਸਕਦਾ ਹੈ ਕਿ ਮੁੰਡਾ ਹੋਵੇਗਾ ਜਾਂ ਕੁੜੀ। ਇਹ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ।